ਦਿਲਜੀਤ ਦੋਸਾਂਝ ਦੇ ਸ਼ੋਅ ਤੋਂ ਪਹਿਲਾਂ ਸਟੇਜ ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਮਿਲਣ ਲਈ ਪਹੁੰਚਦੇ ਨੇ ਅਤੇ ਰੱਜ ਕੇ ਤਾਰੀਫਾਂ ਕਰਦੇ ਨੇ। ਦਿਲਜੀਤ ਦੋਸਾਂਝ ਉਹਨਾਂ ਗਾਇਕਾਂ ਦੇ ਵਿੱਚੋਂ ਇੱਕ ਹੈ ਜਿਨ੍ਹਾਂ ਦੀ ਸ਼ੁਰੂਆਤ ਭਾਵੇਂ ਆਮ ਜਿਹੀ ਹੋਈ ਸੀ, ਸਧਾਰਨ ਜਿਹੀ ਹੋਈ ਸੀ, ਪਰ ਆਪਣੀ ਕਿਸਮਤ, ਪ੍ਰਤਿਭਾ, ਕੰਮ ਪ੍ਰਤੀ ਸਮਰਪਣ ਦੇ ਅਤੇ ਆਪਣੇ ਨਰਮ ਸੁਭਾਅ ਕਾਰਨ ਉਹ ਕੁਝ ਕੁ ਸਮੇਂ ਦੇ ਵਿੱਚ ਹੀ ਮਸ਼ਹੂਰ ਹੋ ਗਏ। ਹਾਲਾਂਕਿ ਉਹਨਾਂ ਨੂੰ ਇੰਡਸਟਰੀ ਦੇ ਵਿੱਚ ਕੰਮ ਕਰਦਿਆਂ ਨੂੰ ਕਾਫੀ ਸਮਾਂ ਹੋ ਚੁੱਕਿਆ ਹੈ, ਪਰ ਅੱਜ ਜੋ ਦਿਲਜੀਤ ਦੋਸਾਂਝ ਦਾ ਰੁਤਬਾ ਹੈ, ਉਹ ਹਰ ਇੱਕ ਪੰਜਾਬੀ ਨੂੰ ਫਖਰ ਜ਼ਰੂਰ ਮਹਿਸੂਸ ਕਰਵਾਉਂਦਾ ਹੈ। ਉਹਨਾਂ ਨਾ ਸਿਰਫ ਪੰਜਾਬ ਦੇ ਸੰਗੀਤ ਤੇ ਰਾਜ ਕੀਤਾ ਹੈ, ਬਲਕਿ ਆਪਣੀ ਅਦਾਕਾਰੀ ਦੇ ਨਾਲ ਭਾਰਤੀ ਫਿਲਮ ਉਦਯੋਗ ਦੇ ਵਿੱਚ ਵੀ ਹਲਚਲ ਮਚਾ ਦਿੱਤੀ ਹੈ। ਗੱਲ ਕੀਤੀ ਜਾਵੇ ਦਿਲਜੀਤ ਦੋਸਾਂਝ ਦੀ ਤਾਂ ਕਰੀਨਾ ਕਪੂਰ ਖਾਨ, ਤੱਬੂ ਅਤੇ ਕ੍ਰਿਤੀ ਸੈਨਨ, ਪਰਿਨੀਤੀ ਚੋਪੜਾ ਦੇ ਨਾਲ ਫਿਲਮ ਕਰਨ ਤੋਂ ਬਾਅਦ ਦਰਸ਼ਕਾਂ ਦਾ ਮਨੋਰੰਜਨ ਤਾਂ ਕੀਤਾ ਹੈ, ਪਰ ਦਿਲਜੀਤ ਆਪਣੇ ਦਿਲ ਲੁਮੀਨਾਤੀ ਟੂਰ ਨਾਲ 24 ਦੇ ਹਿੱਸੇ ਦੇ ਵਜੋਂ ਜੋ ਹੈ ਵਰਲਡ ਟੂਰ ਤੇ ਹਨ। ਜੀ ਹਾਂ, ਲੁਮੀਨਾਤੀ ਟੂਰ ਸਾਲ 2024 ਦੇ ਹਿੱਸੇ ਵਜੋਂ ਵਰਲਡ ਟੂਰ ਤੇ ਚੱਲ ਰਹੇ ਨੇ। ਤਾਂ ਦੱਸ ਦਈਏ ਕਿ ਟੋਰਾਂਟੋ ਦੇ ਵਿੱਚ ਉਹਨਾਂ ਦਾ ਜੋ ਹੈ ਸ਼ੋਅ ਚੱਲ ਰਿਹਾ ਸੀ, ਜਿੱਥੇ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉਹਨਾਂ ਨੂੰ ਸਟੇਜ ਤੇ ਮਿਲਣ ਦੇ ਲਈ ਪਹੁੰਚਦੇ ਨੇ, ਸ਼ੁਭ ਕਾਮਨਾਵਾਂ ਦਿੰਦੇ ਨੇ, ਜਿਸ ਤੋਂ ਬਾਅਦ ਦਿਲਜੀਤ ਦੋਸਾਂਝ ਭਾਵੇਂ ਇੱਕ ਭਾਰਤੀ ਅਭਿਨੇਤਾ ਅਤੇ ਗਾਇਕ ਹੋਵੇ, ਪਰ ਦੁਨੀਆ ਦੇ ਹਰ ਸ਼ਹਿਰ ਦੇ ਵਿੱਚ ਉਹਨਾਂ ਦੇ ਪ੍ਰਸ਼ੰਸਕ ਨੇ। ਉਹਨਾਂ ਦਾ ਸੰਗੀਤ ਹਰ ਗਲੀ ਅਤੇ ਮੁਹੱਲੇ ਤੱਕ ਪਹੁੰਚ ਗਿਆ, ਜਿਸ ਦੇ ਨਾਲ ਉਹ ਹਰ ਸਮੇਂ ਦੇ ਸਭ ਤੋਂ ਪਸੰਦੀਦਾ ਪੰਜਾਬੀ ਕਲਾਕਾਰ ਦੇ ਵਿੱਚੋਂ ਇੱਕ ਬਣ ਗਏ ਨੇ। ਤਾਂ ਦੇਖ ਸਕਦੇ ਹੋ ਜਿੱਥੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਜਸਟਿਨ ਟਰੂਡੋ ਹਾਸਿਆਂ ਖੇਡੀਆਂ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਪੂਰੀ ਟੀਮ ਦੇ ਨਾਲ ਬਕਾਇਦਾ ਮਿਲਦੇ ਨੇ ਤੇ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੀ ਰੱਜ ਕੇ ਤਾਰੀਫ ਕਰਦੇ ਨੇ। ਦਰਅਸਲ ਟਰੂਡੋ ਦਾ ਕਹਿਣਾ ਹੈ ਕਿ ਕੈਨੇਡਾ ਇੱਕ ਮਹਾਨ ਦੇਸ਼ ਹੈ, ਜਿੱਥੇ ਪੰਜਾਬ ਦਾ ਇੱਕ ਪੁੱਤ ਯਾਨੀ ਕਿ ਦਿਲਜੀਤ ਦੋਸਾਂਝ ਇਤਿਹਾਸ ਰਚ ਰਿਹਾ ਹੈ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ? ਆਪਣੀ ਰਾਏ, ਆਪਣੇ ਵਿਚਾਰ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਨਾ ਅਤੇ ਦਿਲਜੀਤ ਦੋਸਾਂਝ ਦੇ ਤੁਸੀਂ ਵੀ ਫੈਨ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਕਿੰਨਾ ਕੁ ਮਾਣ ਹੁੰਦਾ ਹੈ ਦਿਲਜੀਤ ਦੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ, ਇਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝਾ ਕਰਨਾ।